ਔਰ ਇਹਦੇ ਵਿੱਚ ਵਰਲਡ ਵਾਈਡ ਜਿਹੜੀ ਆ ਇਹਦੀ ਵਿਰੋਧਤਾ ਹੋ ਰਹੀ ਆ ਔਰ ਇਹਦੇ ਵਿੱਚ ਸਾਡੇ ਦੇਸ਼ ਦੀ ਬਦਨਾਮੀ ਹੈ। ਜਿਹੜੇ ਪ੍ਰੋਟੈਸਟ ਹੋਣੇ ਜਿਹੜੇ ਆ ਇਹ ਜਾਇਜ਼ ਹੈ, ਕਿਉਂਕਿ ਇਹ ਘਟਨਾ ਹੀ ਇਦਾਂ ਦੀ ਹੋਈ ਆ। ਇਹਦੇ ਵਿੱਚ ਹਰ ਇੱਕ ਭਾਈਚਾਰੇ ਵਾਲਾ ਜਿਹੜਾ ਰੋਸ ਕਰ ਰਿਹਾ ਵਾ, ਪ੍ਰੋਟੈਸਟ ਕਰ ਰਹੇ ਨੇ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਇੱਕ ਇਹ ਸਾਡੀ ਜਿਹੜੀ ਜੱਗ ਜਨਨੀ ਆ ਉਹਦੇ ਤੇ ਹਮਲਾ ਹੋਇਆ ਵਾ। ਇਹ ਚੀਜ਼ਾਂ ਨੂੰ ਨਾ ਸੀਰੀਅਸ ਲਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਸਾਡੇ ਇਹੋ ਜਿਹੇ ਲੋਕਾਂ ਦੇ ਹੌਸਲੇ ਬੁਲੰਦ ਹੋਰ ਹੋਣਗੇ।
ਜੇਕਰ ਤੁਸੀਂ ਪਹਿਲੇ ਦਿਨ ਤੋਂ ਹੀ ਇਹ ਸਟੈਪ ਚੁੱਕ ਲੈਂਦੇ ਔਰ ਅੱਜ ਜਿਹੜਾ ਇਹ ਰੋਸ ਪਾਇਆ ਜਾ ਰਿਹਾ ਵਾ, ਇਹ ਇਦਾਂ ਜਿਹੜਾ ਵਾ ਨਾ ਹੁੰਦਾ।
ਜੇਕਰ ਸਾਡੇ ਦੇਸ਼ ਦੇ ਇੱਕ ਸੈਨਿਕ ਦੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਹੋ ਸਕਦਾ ਹੈ, ਤਾਂ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ, ਫਿਰ ਦੂਸਰੇ ਆਮ ਪਬਲਿਕ ਦਾ ਕੀ ਹਾਲ ਹੋਏਗਾ?
ਸਾਰੇ ਇੰਡੀਆ ਦੇ ਵਿੱਚ ਬੜੀ ਚਰਚਾ ਚੱਲ ਰਹੀ ਹੈ ਤੇ ਬੜੇ ਪ੍ਰੋਟੈਸਟ ਹੋ ਰਹੇ ਨੇ। ਮਣੀਪੁਰ ਦੇ ਵਿੱਚ ਜਿਹੜਾ ਮਾੜੀ ਤੇ ਸ਼ਰਮਨਾਕ ਘਟਨਾ ਵਾਪਰੀ ਏ, ਉਹਦੇ ਸਬੰਧ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ। ਸਿੱਖ ਕਮਿਊਨਿਟੀ ਵੀ ਕਰ ਰਹੀ ਏ, ਕ੍ਰਿਸਚਨ ਕਮਿਊਨਿਟੀ ਵੀ ਕਰ ਰਹੀ ਏ ਤੇ ਹਿੰਦੂ ਕਮਿਊਨਿਟੀ ਵੀ, ਤੇ ਨਾਲ ਦੀ ਨਾਲ ਮੁਸਲਮਾਨ ਵੀ ਜਿਹੜੇ ਨੇ ਇਹਦੀ ਨਿਖੇਧੀ ਕਰ ਰਹੇ ਨੇ। ਸੋ ਆਪਾਂ ਗੱਲਬਾਤ ਕਰਾਂਗੇ ਅੱਜ ਸਾਡੇ ਨਾਲ ਕ੍ਰਿਸਚਨ ਕਮਿਊਨਿਟੀ ਦੇ ਤੇ ਐਂਟੀ ਕ੍ਰਾਈਮ ਇੰਟੈਲੀਜੈਂਸ ਸੰਗਠਨ ਸਟੇਟ ਦਾ ਪ੍ਰਧਾਨ ਨੇ ਸੁਨੀਲ ਸ਼ੇਰਗਿੱਲ ਜੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦੇ ਵਰਕਰਾਂ ਦੇ ਵਿੱਚ ਵੀ ਤੇ ਉਹਨਾਂ ਵੱਲੋਂ ਵੀ ਜਿਹੜਾ ਏ ਬੜਾ ਰੋਸ਼ ਪਾਇਆ ਜਾ ਰਿਹਾ। ਆਪਾਂ ਗੱਲਬਾਤ ਵੀ ਕਰਦੇ ਹਾਂ ਅੱਜ। ਕੀ ਨਾਮ ਜੀ ਭਾਜੀ?
ਮੇਰਾ ਨਾਮ ਸਰ ਸੁਨੀਲ ਸ਼ੇਰਗਿੱਲ ਹੈ, ਐਂਟੀ ਕ੍ਰਾਈਮ ਇੰਟੈਲੀਜੈਂਸੀ ਸੰਗਠਨ ਇੰਡੀਆ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਮਨੀਪੁਰ ਦੀ ਘਟਨਾ ਦੇ ਵਾਸਤੇ ਇਹੀ ਕਹਿਣਾ ਚਾਹੁੰਦਾ ਕਿ ਬਹੁਤ ਸ਼ਰਮਸਾਰ ਜਿਹੜੀ ਘਟਨਾ ਹੋਈ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਦੇਖਣਾ ਕਿ ਕ੍ਰਿਸਚਨ ਭਾਈਚਾਰੇ ਦੀਆਂ ਲੜਕੀਆਂ ਹੀ ਜਿਹੜੀਆਂ ਨਗਨ ਅਵਸਥਾ ਦੇ ਵਿੱਚ ਪਾਈਆਂ ਗਈਆਂ, ਸਮਝੋ ਕਿ ਪੂਰਾ ਦੇਸ਼ ਇੰਡੀਆ ਹੀ ਪਾਇਆ ਗਿਆ ਵਾ ਔਰ ਇਹਦੇ ਵਿੱਚ ਵਰਲਡ ਵਾਈਡ ਜਿਹੜੀ ਆ ਇਹਦੀ ਵਿਰੋਧਤਾ ਹੋ ਰਹੀ ਹੈ ਔਰ ਇਹਦੇ ਵਿੱਚ ਸਾਡੇ ਦੇਸ਼ ਦੀ ਬਦਨਾਮੀ ਹੈ, ਨਾ ਕਿ ਕ੍ਰਿਸਚਨ ਭਾਈਚਾਰੇ ਦੀ, ਪੂਰੇ ਦੇਸ਼ ਦੀ ਬਦਨਾਮੀ ਹੈ। ਤਾਂ ਬਾਕੀ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਜੇ ਇਹ ਚੀਜ਼ ਨੂੰ ਪਹਿਲਾਂ ਹੀ ਨੱਥ ਪਾਈ ਜਾਂਦੀ, ਜਦੋਂ ਮਨੀਪੁਰ ਵਾਲੇ ਮੁੱਦੇ ਭਖੇ ਸੀਗੇ, ਚਰਚਾਂ ਤੇ ਹਮਲੇ ਹੋਏ ਸੀਗੇ, ਕ੍ਰਿਸਚਨ ਲੋਕਾਂ ਤੇ ਹਮਲੇ ਹੋਏ ਸੀਗੇ ਔਰ ਬਾਈਬਲਸ ਜਿਹੜੀਆਂ ਸਾੜੀਆਂ ਗਈਆਂ, ਸਾਡੇ ਧਰਮ ਗ੍ਰੰਥ ਜਲਾਏ ਗਏ ਸੀਗੇ, ਜਦੋਂ ਉਹਨਾਂ ਲੋਕਾਂ ਤੇ ਉਦੋਂ ਹੀ ਕਾਰਵਾਈ ਹੋ ਜਾਂਦੀ ਤੇ ਮੇਰਾ ਸਮਝਣ ਦਾ ਮਤਲਬ ਵੀ ਇੱਥੋਂ ਤੱਕ ਕਾਰਵਾਈ ਨਹੀਂ ਪਹੁੰਚਣੀ। ਇਹ ਜਦੋਂ ਉਹਨਾਂ ਤੇ ਆਪਾਂ ਕਾਰਵਾਈ ਨਹੀਂ ਕੀਤੀ, ਉੱਥੋਂ ਦੀ ਮਨੀਪੁਰ ਦੀ ਸਰਕਾਰ ਨੇ ਔਰ ਸੈਂਟਰ ਸਰਕਾਰ ਨੇ ਕੋਈ ਉਹਦੀ ਬਾਤ ਨਹੀਂ ਪੁੱਛੀ ਕਿ ਉੱਥੇ ਕੀ ਚੱਲ ਰਿਹਾ ਵਾ, ਫਿਰ ਉਹਨਾਂ ਲੋਕਾਂ ਦੇ ਜਿਹੜੇ ਹੌਸਲੇ ਹੋਰ ਬੁਲੰਦ ਹੋਏ ਆ ਔਰ ਹੌਸਲੇ ਬੁਲੰਦ ਹੋਣ ਦੇ ਨਾਲ ਜਿਹੜੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ।
ਸੋ ਕੱਲ੍ਹ ਵੀ, ਪਰਸੋਂ ਵੀ ਰੋਜ਼ ਜਿਹੜਾ ਰੋਸ ਪਾਇਆ ਜਾ ਰਿਹਾ, ਬੜਾ ਪ੍ਰੋਟੈਸਟ ਹੋ ਰਿਹਾ, ਪੁਤਲੇ ਵੀ ਫੂਕੇ ਜਾ ਰਹੇ ਨੇ। ਕਿਤੇ ਨਾ ਕਿਤੇ ਹਰ ਇੱਕ ਧਰਮ ਦੇ ਲੋਕ ਜਿਹੜੇ ਨੇ ਇਸ ਗੱਲ ਨੂੰ ਮੰਨਦੇ ਨੇ ਕਿ ਬਹੁਤ ਜ਼ਿਆਦਾ ਗਲਤ ਹੋਇਆ।
ਦੇਖੋ ਜੀ ਲੱਕੀ ਜੀ, ਜਿਹੜੇ ਪ੍ਰੋਟੈਸਟ ਹੋਣੇ ਜਿਹੜੇ ਆ ਇਹ ਜਾਇਜ਼ ਹੈ, ਕਿਉਂਕਿ ਇਹ ਘਟਨਾ ਹੀ ਇਦਾਂ ਦੀ ਹੋਈ ਆ। ਦੇਖੋ, ਇਹਦੇ ਵਿੱਚ ਇਕੱਲਾ ਕ੍ਰਿਸਚਨ ਕੌਮ ਦਾ ਮਸਲਾ ਨਹੀਂ ਆ, ਇੱਕ ਇਨਸਾਨੀਅਤ ਦਾ ਮਸਲਾ ਵਾ। ਇਹਦੇ ਵਿੱਚ ਹਰ ਇੱਕ ਭਾਈਚਾਰੇ ਵਾਲਾ ਜਿਹੜਾ ਰੋਸ ਕਰ ਰਿਹਾ ਵਾ, ਪ੍ਰੋਟੈਸਟ ਕਰ ਰਹੇ ਨੇ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਇੱਕ ਇਹ ਸਾਡੀ ਜਿਹੜੀ ਜੱਗ ਜਨਨੀ ਆ ਉਹਦੇ ਤੇ ਹਮਲਾ ਹੋਇਆ ਵਾ। ਔਰ ਆਪਾਂ ਸੋਚਦੇ ਹਾਂ ਕਿ ਜੇਕਰ ਆਪਾਂ ਇਹ ਚੀਜ਼ਾਂ ਨੂੰ ਨਾ ਸੀਰੀਅਸ ਲਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਸਾਡੇ ਇਹੋ ਜਿਹੇ ਲੋਕਾਂ ਦੇ ਹੌਸਲੇ ਬੁਲੰਦ ਹੋਰ ਹੋਣਗੇ ਔਰ ਆਉਣ ਵਾਲੇ ਜਿਹੜਾ ਟਾਈਮ ਹੈ ਸਾਡੇ ਵਾਸਤੇ ਬਹੁਤ ਕਠਿਨਾਈ ਵਾਲਾ ਹੋਏਗਾ। ਔਰ ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ, ਮਨੀਪੁਰ ਸਰਕਾਰ ਨੂੰ ਕਹਿਣਾ ਚਾਹੁੰਦਾ, ਰਿਕਵੈਸਟ ਵੀ ਕਰਦੇ ਹਾਂ ਕਿ ਇਹਨਾਂ ਤੇ ਇਹੋ ਜਿਹੇ ਲੋਕਾਂ ਤੇ ਨੱਥ ਪਾਈ ਜਾਏ। ਬਾਕੀ ਪ੍ਰੋਟੈਸਟ ਹੋਣਾ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਜਾਇਜ਼ ਹੈ, ਕਿਉਂਕਿ ਉੱਥੇ ਇੱਕ ਜਣਾ ਨਹੀਂ ਸੀਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਆਪਾਂ ਦੇਖੀਏ ਤੇ ਵੀਡੀਓ ਦੇ ਅਕੋਰਡਿੰਗ ਆਪਾਂ ਦੇਖੀਏ 800 900 ਬੰਦਾ ਸੀਗਾ, ਔਰ ਜਿਹਦੇ ਵਿੱਚ ਲਾਸਟ ਟਾਈਮ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਵੀ ਬਿਆਨ ਦਿੱਤਾ ਸੀਗਾ ਕਿ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਏਗਾ, ਜਿਹਦੇ ਵਿੱਚ ਕੁਝ ਦੋਸ਼ੀਆਂ ਤੇ ਕਾਰਵਾਈ ਹੋਈ ਆ। ਪ੍ਰੋਟੈਸਟ ਇਸ ਕਰਕੇ ਚੱਲ ਰਹੇ ਆ ਕਿ ਜਿਹੜੇ ਪੂਰੇ ਜਿੰਨੇ ਵੀ ਦੋਸ਼ੀ ਸੀਗੇ, ਜਿਨ੍ਹਾਂ ਦੇ FIR ਦੇ ਵਿੱਚ ਨਾਮ ਹੈ 800 900 ਲੋਕਾਂ ਦਾ, ਅਜੇ ਪੂਰੇ ਅਰੈਸਟ ਨਹੀਂ ਸੀਗੇ ਹੋਏ। ਔਰ ਇਸ ਕਰਕੇ ਜਿੰਨੀ ਦੇਰ ਤੱਕ ਇਹ ਅਰੈਸਟ ਨਹੀਂ ਹੁੰਦੇ ਲੋਕ, ਇਹਨਾਂ ਤੋਂ ਜਿਹੜੀ ਇਹ ਬਣਦੀ ਸਜ਼ਾ ਨਹੀਂ ਮਿਲਦੀ, ਉਨੀ ਦੇਰ ਤੱਕ ਇਹ ਪ੍ਰੋਟੈਸਟ ਜਿਹੜਾ ਪੂਰੇ ਦੇਸ਼ ਦੇ ਵਿੱਚ ਚੱਲਦਾ ਰਹੇਗਾ, Punjab ਦੇ ਵਿੱਚ ਚੱਲਦਾ ਰਹੇਗਾ ਜੀ।
ਸੋ ਗੱਲਬਾਤ ਕੀਤੀ ਉਹਨਾਂ ਨੇ, ਬਹੁਤ ਵਧੀਆ ਗੱਲ ਕੀਤੀ ਹੈ ਜੀ। ਉਹਦੇ ਵਿੱਚ ਕ੍ਰਿਸਚਨ ਜਾਂ ਹਿੰਦੂ, ਸਿੱਖ, ਮੁਸਲਮਾਨ ਨਹੀਂ, ਉਹਦੇ ਵਿੱਚ ਸਾਰੇ ਭਾਈਚਾਰਕ ਸਾਂਝ ਦੇ ਲੋਕ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਬੜੀ ਮਾੜੀ ਘਟਨਾ ਜਿਹੜੀ ਹੈ ਵਾਪਰੀ ਹੈ। ਆਪਾਂ ਹੋਰ ਵੀ ਇੱਥੇ ਮੌਜੂਦ ਨੇ ਸਾਡੇ ਨਾਲ ਕੰਤਾ ਮਸੀਹ ਜੀ, ਪਹਿਲਵਾਨ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੇ ਆ। ਕੀ ਕਹਿਣਾ ਚਾਹੁੰਦਾ ਉਹਨਾਂ? ਨਮਸਤੇ ਭਾਈ।
ਨਮਸਤੇ ਜੀ।
ਕੀ ਨਾਮ ਜੀ?
ਮੇਰਾ ਨਾਮ ਕੁਲਵੰਤ ਮਸੀਹ ਕੰਤਾ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘਟਨਾ ਬਾਰੇ?
ਮੈਂ ਆਪਣੀ ਟੀਮ ਵੱਲੋਂ, ਐਂਟੀ ਕ੍ਰਾਈਮ ਇੰਟੈਲੀਜੈਂਸੀ ਸੰਗਠਨ ਵੱਲੋਂ ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ ਔਰ ਮੈਂ ਸੋਚਦਾ ਕਿ ਬੜੀ ਹੀ ਮਾੜੀ ਗੱਲ ਆ, ਇਹ ਕੋਈ ਚੰਗੀ ਗੱਲ ਨਹੀਂ ਆ। ਧੀਆਂ ਭੈਣਾਂ ਨੂੰ ਨਗਨ ਹਾਲਤ ਦੇ ਵਿੱਚ ਬਾਜ਼ਾਰਾਂ ਦੇ ਵਿੱਚ, ਸੜਕਾਂ ਦੇ ਉੱਤੇ ਜਿਹੜਾ ਭਜਾਉਣਾ ਵਾ ਔਰ ਉਹਨਾਂ ਨਾਲ ਗੈਂਗ ਰੇਪ ਕਰਨਾ ਵਾ, ਇਹ ਕੋਈ ਚੰਗੀ ਗੱਲ ਨਹੀਂ ਆ। ਇਹ ਬੜੀ ਹੀ ਸ਼ਰਮ ਵਾਲੀ ਗੱਲ ਆ ਸਾਡੇ ਸਾਰਿਆਂ ਲਈ, ਕਿਉਂਕਿ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਕੀਤਾ ਆ ਔਰ ਭੁਗਤਣਾ ਜਿਹੜਾ ਵਾ ਉਹ ਸਾਰੇ ਇੰਡੀਆ ਨੂੰ ਪੈ ਰਿਹਾ ਵਾ। ਭੁਗਤਣਾ ਮੀਨਜ਼ ਮੇਰੇ ਕਹਿਣ ਦਾ ਇਹ ਮਤਲਬ ਆ ਵੀ ਸਾਰਿਆਂ ਵਿੱਚ ਇਹ ਜਿਹੜਾ ਰੋਸ ਪਾਇਆ ਜਾ ਰਿਹਾ। ਔਰ ਮੈਂ ਇਹ ਗੱਲ ਜਿਹੜੀ ਆ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਮੈਨੂੰ ਇਹ ਬੜਾ ਹੀ ਵਧੀਆ ਲੱਗਾ ਆ ਕਿ ਸਾਰੇ ਭਾਈਚਾਰੇ ਜਿਹੜੇ ਆ ਇਸ ਗੱਲ ਦੀ ਨਿਖੇਧੀ ਜਿਹੜੀ ਕਰ ਰਹੇ ਆ। ਹਿੰਦੂ ਭਾਈਚਾਰਾ ਆ, ਸਿੱਖ ਭਾਈਚਾਰਾ ਵਾ, ਮੁਸਲਿਮ ਭਾਈਚਾਰਾ ਵਾ, ਅਤੇ ਅਦਰ ਜਿਹੜੇ ਹੋਰ ਵੀ ਹੈਗੇ ਪਰਸਨ ਹੈਗੇ ਆ, ਸਾਰੇ ਮਤਲਬ ਵੀ ਇਸ ਗੱਲ ਨੂੰ ਕਿਸੇ ਨੇ ਵੀ ਚੰਗਾ ਨਹੀਂ ਸਮਝਿਆ ਹੈਗਾ। ਔਰ ਮੈਂ ਬੇਨਤੀ ਕਰਨਾ ਚਾਹਾਂਗਾ ਸੈਂਟਰ ਸਰਕਾਰ ਨੂੰ ਕਿ ਤੁਸੀਂ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਨੱਥ ਪਾਓ। ਔਰ ਮਨੀਪੁਰ ਦੀ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹਾਂਗਾ, ਜੇਕਰ ਤੁਸੀਂ ਪਹਿਲੇ ਦਿਨ ਤੋਂ ਹੀ ਇਹ ਸਟੈਪ ਚੁੱਕ ਲੈਂਦੇ ਔਰ ਅੱਜ ਜਿਹੜਾ ਇਹ ਰੋਸ ਪਾਇਆ ਜਾ ਰਿਹਾ ਵਾ, ਇਹ ਇੱਦਾਂ ਜਿਹੜਾ ਵਾ ਨਾ ਹੁੰਦਾ ਕਿ ਨਾ ਥਾਂ ਥਾਂ ਦੇ ਉੱਤੇ ਰੋਸ ਪ੍ਰਦਰਸ਼ਨ ਜਿਹੜੇ ਆ ਨਾ ਹੁੰਦੇ। ਔਰ ਮੈਂ ਦੱਸਣਾ ਚਾਹਾਂਗਾ ਕਿ ਜੇਕਰ ਇਹ ਇਹਨਾਂ ਨੂੰ ਨੱਥ ਨਾ ਪਾਈ ਗਈ ਤੇ ਆਉਣ ਵਾਲਾ ਸਮਾਂ ਸਾਡੇ ਲਈ ਵੀ ਬੜਾ ਮਾੜਾ ਹੋਵੇਗਾ, ਕਿਉਂਕਿ ਇੱਦਾਂ ਉਹਨਾਂ ਦਾ ਜਿਹੜਾ ਹੌਸਲਾ ਜਿਹੜਾ ਵੱਧ ਜਾਵੇਗਾ।
ਗੱਲਬਾਤ ਵੀ ਕੀਤੀ ਹੈ, ਹੋਰ ਵੀ ਸਾਡੇ ਨਾਲ ਮੌਜੂਦ ਨੇ ਕ੍ਰਿਸਚਨ ਕਮਿਊਨਿਟੀ ਦੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ 'ਚ ਵੀ ਰੋਸ਼ ਪਾਇਆ ਗਿਆ। ਕੀ ਕਹਿਣਾ ਉਹਨਾਂ ਦਾ? ਸੋ ਨਮਸਤੇ ਭਾਜੀ।
ਨਮਸਤੇ ਜੀ।
ਕੀ ਨਾਮ ਜੀ?
ਮੇਰਾ ਨਾਮ ਥਾਮਸ ਸ਼ੁਭ ਹੈ ਜੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਬੜੀ ਸ਼ਰਮਨਾਕ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਮਨੀਪੁਰ ਦੇ ਵਿੱਚ ਵਾਪਰੀ ਆ, ਉਸ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੀ ਤਰ੍ਹਾਂ ਰੋਸ ਪ੍ਰਦਰਸ਼ਨ ਪਾਇਆ ਜਾ ਰਿਹਾ ਹੈ। ਔਰ ਇਸ ਸ਼ਰਮਨਾਕ ਘਟਨਾ ਦੇ ਪਿੱਛੇ ਜਿੰਨੇ ਵੀ ਸ਼ਰਾਰਤੀ ਲੋਕ ਨੇ, ਉਹਨਾਂ ਦਾ ਬੜਾ ਤਗੜਾ ਯੋਗਦਾਨ ਹੈ, ਕਿਉਂਕਿ ਸਾਡਾ ਹਿੰਦੁਸਤਾਨ ਇੱਕ ਧਾਰਮਿਕ ਹਿੰਦੁਸਤਾਨ ਹੈ, ਇਹਦੇ ਵਿੱਚ ਸਾਰੇ ਭਾਈਚਾਰੇ ਮਿਲ ਜੁਲ ਕੇ ਵਸਦੇ ਹਨ। ਔਰ ਇਸੇ ਹਿੰਦੁਸਤਾਨ, ਇਸੇ ਭਾਰਤ ਦੇ ਵਿੱਚ, ਇਸੇ ਇੰਡੀਆ ਦੇ ਵਿੱਚ ਅੱਜ ਫਿਰ ਉਹ ਦੁਰਘਟਨਾ ਵਾਪਰੀ ਹੈ ਜੋ ਅੱਜ ਤੋਂ ਕਾਫੀ ਸਾਲ ਪਹਿਲਾਂ ਵਾਪਰੀ ਸੀ। ਔਰ ਉਹ ਦੁਰਘਟਨਾ ਸਾਡੇ Punjab ਦੇ ਅੰਦਰ 1984 ਦੇ ਵਿੱਚ ਇਹ ਦੁਰਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਔਰ ਉਸੇ ਦੁਰਘਟਨਾ ਨੂੰ ਸੇਮ ਮੱਦੇਨਜ਼ਰ ਰੱਖਦੇ ਹੋਏ ਮਨੀਪੁਰ ਦੇ ਵਿੱਚ ਵੀ ਇਹ ਦੁਰਘਟਨਾ ਵਾਪਰੀ ਆ। ਬਟ ਮੈਂ ਕਹਿਣਾ ਚਾਹਾਂਗਾ ਕਿ ਕ੍ਰਿਸਚਨ ਕਮਿਊਨਿਟੀ ਕਦੀ ਵੀ ਪ੍ਰਦਰਸ਼ਨ ਕਰਨ ਦੇ ਵਿੱਚ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਵਿੱਚ ਬਲੀਵ ਨਹੀਂ ਕਰਦੀ, ਕਿਉਂਕਿ ਕ੍ਰਿਸਚਨ ਜਿਹੜਾ ਧਰਮ ਆ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਦਿੰਦਾ ਹੈ। ਔਰ ਕ੍ਰਿਸਚੀਅਨਿਟੀ ਦੇ ਵਿੱਚ ਹਮੇਸ਼ਾ ਇਹੀ ਸਿਖਾਇਆ ਜਾਂਦਾ ਹੈ ਕਿ ਤੁਸੀਂ ਸ਼ਾਂਤ ਰਹਿਣਾ ਔਰ ਦੂਸਰੇ ਲੋਕਾਂ ਨੂੰ ਮਾਫ ਕਰਨਾ। ਬਟ ਇਸ ਚੀਜ਼ ਨੂੰ ਜਿਹੜੀ ਇਹ ਚੀਜ਼ ਕੀਤੀ ਗਈ ਆ, ਉਹ ਦੋ ਜਾਂ ਤਿੰਨ ਭੈਣਾਂ ਦੇ ਨਾਲ ਉਹਨਾਂ ਨੂੰ ਬਿਲਕੁਲ ਸ਼ਰੇਆਮ ਨੰਗੇ ਕਰਕੇ ਰੋਡ ਦੇ ਉੱਪਰ ਘੁਮਾਉਣਾ, ਫਿਰ ਉਹਨਾਂ ਦਾ ਬਲਾਤਕਾਰ ਕਰਕੇ ਉਹਨਾਂ ਨੂੰ ਮਾਰ ਦੇਣਾ, ਬਟ ਉਹਦੇ ਇੱਕ ਔਰਤ ਦੇ ਬ੍ਰਦਰ ਨੂੰ ਔਰ ਫਾਦਰ ਦੀ ਵੀ ਡੈਥ ਕਰ ਦੇਣੀ, ਕਿਉਂਕਿ ਉਹਦਾ ਫਾਦਰ ਜਿਹੜਾ ਸੀ ਆਪਣਾ ਕਾਰਗਿਲ ਯੁੱਧ ਦੇ ਵਿੱਚ ਉਹ ਲੜਾਈ ਲੜ ਚੁੱਕਾ। ਜੇਕਰ ਸਾਡੇ ਦੇਸ਼ ਦੇ ਇੱਕ ਸੈਨਿਕ ਦੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਹੋ ਸਕਦਾ ਹੈ, ਤੇ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ, ਫਿਰ ਦੂਸਰੇ ਆਮ ਪਬਲਿਕ ਦਾ ਕੀ ਹਾਲ ਹੋਏਗਾ? ਸੋ ਮੈਂ ਬੇਨਤੀ ਕਰਨਾ ਚਾਹਾਂਗਾ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਜਿਹੜੀ ਅੱਜ ਹਿੰਦੁਸਤਾਨ ਦੀ ਸਰਕਾਰ ਹਿੰਦੁਸਤਾਨ ਨੂੰ, ਇੰਡੀਆ ਨੂੰ ਜਾਂ ਭਾਰਤ ਨੂੰ ਚਲਾ ਰਹੀ ਹੈ, ਉਹ ਇਸ ਚੀਜ਼ਾਂ ਦੇ ਉੱਤੇ ਆਪਣੀ ਬੜੀ ਬਰੀਕੀ ਦੇ ਨਾਲ ਨਜ਼ਰ ਰੱਖੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਉਹ ਸਾਡੇ ਦੇਸ਼ ਦੇ ਵਿੱਚ ਨਾ ਵਾਪਰ ਸਕਣ, ਕਿਉਂਕਿ ਸਾਡਾ ਦੇਸ਼ ਸ਼ਾਂਤੀਪੂਰਵਕ ਦੇਸ਼ ਹੈ ਔਰ ਕ੍ਰਿਸਚਨ ਧਰਮ ਸ਼ਾਂਤੀਪੂਰਵਕ ਜਿਹੜਾ ਵਾ ਇਹ ਸ਼ਾਂਤੀਪੂਰਵਕ ਆ, ਹਮੇਸ਼ਾ ਸ਼ਾਂਤੀ ਨੂੰ ਅਹਿਮੀਅਤ ਦਿੰਦਾ ਵਾ। ਸੋ ਬਹੁਤ ਬਹੁਤ ਧੰਨਵਾਦ, thank you ਜੀ, ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਮਿਹਰਬਾਨੀ ਜੀ।
ਸੋ ਗੱਲਬਾਤ ਕੀਤੀ ਹੈ ਜੀ, ਭਾਰੀ ਰੋਸ ਜਿਹੜਾ ਪਾਇਆ ਗਿਆ ਹੈ ਹਰ ਇੱਕ ਧਰਮ ਦੇ ਲੋਕਾਂ ਦੇ ਵਿੱਚ, ਤਾਂ ਸਾਰੇ ਹੀ ਇਸ ਗੱਲ ਨੂੰ ਨਿੰਦਣਯੋਗ ਮੰਨਦੇ ਨੇ ਕਿ ਬਹੁਤ ਸ਼ਰਮਨਾਕ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਇਹੋ ਜਿਹੀ ਘਟਨਾ ਜਿਹੜੀ ਹੈ ਨਹੀਂ ਵਾਪਰਨੀ ਚਾਹੀਦੀ। ਸਾਰੇ ਇੰਡੀਆ ਦੇ ਵਿੱਚ ਜਿਹੜੇ ਨੇ ਹਰ ਇੱਕ ਧਰਮ ਦੇ ਲੋਕ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।